ਅਸੀਸਾਂ ਮਿਲ ਰਹੀਆਂ, ਇਹਦਾ ਮੈਂ ਬਹੁਤ ਰਿਣੀ ਹਾਂ ਸਾਰਿਆਂ ਦਾ।
ਸਰ, ਭਾਰਤੀ ਜਨਤਾ ਪਾਰਟੀ ਦੇ ਸਿਰਸਾ ਜੀ ਅੱਜ ਆਏ ਸੀ, ਉਹਨਾਂ ਨੇ ਕਿਹਾ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਲੁੱਟ ਖਸੁੱਟ ਮਚਾਣੀ ਤੇ ਦਿੱਲੀ ਮਚਾਈ ਸੀ, ਇਸ ਕਰਕੇ ਬੀਜੇਪੀ ਨੂੰ ਵੋਟ ਪਾਓ।
ਦੇਖੋ, ਸਾਰੇ ਹੀ ਕਹਿੰਦੇ ਆਮ ਆਦਮੀ ਪਾਰਟੀ ਨੇ ਲੁੱਟ ਖਸੁੱਟ ਮਚਾਈ ਹੈ। ਮੈਂ ਕਿਹੜਾ ਗਲਤ ਕਰ ਰਿਹਾ? ਮੈਂ ਨਵੀਂ ਗੱਲ ਤਾਂ ਕਹੀ ਨਹੀਂ ਗੀ। ਇਹਨੂੰ ਐਕਸਪੋਜ਼ ਕਿਹਨੇ ਕੀਤਾ? ਐਕਸਪੋਜ਼ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਐਕਸਪੋਜ਼ ਕੀਤਾ। ਅਸੀਂ ਹਾਲਾਂਕਿ ਆਪੋਜੀਸ਼ਨ ਵਿੱਚ ਕਾਂਗਰਸ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ ਦੋਨੋਂ ਮਿਲੀਆਂ ਹੋਈਆਂ, ਇਸ ਕਰਕੇ ਹੁਣ ਐਕਸਪੋਜ਼ ਕੌਣ ਕਰ ਰਿਹਾ? ਸ਼੍ਰੋਮਣੀ ਅਕਾਲੀ ਦਲ। ਸਿਰਸਾ ਹੀ ਤਾਂ ਸਾਡੀ ਗੱਲ ਨੂੰ ਹੁਣ ਦੁਬਾਰਾ ਸਿਰਫ ਰਿਪੀਟ ਕਰ ਰਹੇ ਆ।
ਗੋਗੀ ਜੀ ਦਾ ਭਾਂਜਾ ਪਹਿਲਾਂ ਕਾਂਗਰਸ 'ਚ ਗਿਆ, ਅੱਜ ਵਾਪਸੀ ਫੇਰ ਆਪ ਚ ਕਰ ਲਈ, ਕੀ ਕਿਸ ਤਰ੍ਹਾਂ ਦੇਖਦੇ ਹੋ?
ਕੀ ਨਾਮ ਹੈ ਉਹਦਾ?
ਗੋਗੀ ਦਾ ਭਾਂਜਾ ਕਿਹਾ ਗਿਆ ਵਾ।
ਨਾਮ ਕੀ ਹੈ ਉਹਦਾ? ਉਹਦਾ ਨਾਮ ਹੈ ਸੰਨੀ ਮਾਸਟਰ। ਉਹ ਇਹ ਮਾਸਟਰ ਹੀ ਆ, ਉਹ ਹਰ ਚੀਜ਼ਾਂ ਦਾ ਮਾਸਟਰ ਆ। ਸੋਨਾ ਦੀ ਕੀ ਗੱਲ ਕਰਨੀ ਆ।
ਆਪਣੀ ਤਰੀਕਾਂ ਭੁਗਤਦੇ ਜੀ।
ਜਿਹੜੀ ਇਹ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਹੈ, ਇਹ ਕਹਿੰਦੇ 2027 ਦਾ ਮੁੱਖ ਮੰਤਰੀ ਤੈਅ ਕਰੂਗਾ, ਸਰਕਾਰ ਤੈਅ ਕਰੂਗੀ ਪੰਜਾਬ ਦੀ। ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਦੇਖੋ, ਇਹ ਤਾਂ ਜੀ ਇਹ ਤੁਹਾਡੀ ਜਿਹੜੀ ਤੁਸੀਂ ਗੱਲ ਕਰਦੇ ਆ ਨਾ, ਦੇਖੋ ਮੋਸਟਲੀ ਜਿਹੜੇ ਬਾਈ ਇਲੈਕਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਸਰਕਾਰਾਂ ਧੱਕਾ ਕਰਦੀਆਂ, ਠੀਕ ਹੈ। ਇਲੈਕਸ਼ਨ ਦੇ ਵਿੱਚ ਜਿਹੜਾ ਵੋਟ ਬੈਂਕ ਆ ਉਹ ਦੱਸੂਗਾ, ਮੈਂ ਜਿੱਤ ਹਾਰ ਦੀ ਗੱਲ ਨਹੀਂ ਕਰਦਾ, ਵੋਟ ਬੈਂਕ ਦੱਸੂਗਾ ਕਿ ਹਾਂ ਜਿਹੜੀ ਪਾਰਟੀ ਆ ਉਹ ਕਿੱਥੇ ਖੜੀ ਹੈ ਜੀ। ਮੇਰਾ ਨਾਮ ਅਮਨ ਸ਼ਰਮਾ ਜੀ, ਮੈਂ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ। ਤੇ ਪਹਿਲਾਂ ਤਾਂ ਸਾਰੇ ਹੀ ਜਿੰਨੇ ਵੀ ਤੁਹਾਡੇ ਚੈਨਲ ਦੇਖ ਰਹੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਘੁੰਮਣ ਸਾਹਿਬ ਹੈ, ਸਾਡੀ ਡਿਊਟੀ ਲੱਗੀ ਹੈ ਪ੍ਰੋਪਰ ਪਾਰਟੀ ਵੱਲੋਂ ਉਹਨਾਂ ਦੇ ਵਾਸਤੇ। ਮੈਂ ਦੇਖ ਰਿਹਾ ਕਿ ਜਿਹੜੇ ਲੋਕ ਹੈ ਉਹ ਬੜੇ ਉਤਸ਼ਾਹਿਤ ਹੈ ਉਹਨਾਂ ਨੂੰ ਲੈ ਕੇ, ਕਿਉਂਕਿ ਇੱਕ ਸਾਫ਼ ਸੁਥਰੀ ਸ਼ਖਸੀਅਤ ਦੇ ਮਾਲਕ ਹੈ ਘੁੰਮਣ ਸਾਹਿਬ, ਕੋਈ ਵੀ ਦਾਗ ਨਹੀਂ ਹੈ ਇਹਨਾਂ ਤੇ। ਤੇ ਜਿਹੜੇ ਦੂਜੇ ਆਪੋਜ਼ਿਟ ਕੈਂਡੀਡੇਟ ਖੜੇ ਆ, ਉਹਨਾਂ ਨੂੰ ਲੋਕ ਚੰਗੀ ਤਰੀਕੇ ਨਾਲ ਜਾਣਦੇ ਆ ਵੀ ਉਹ ਕੀ ਕੀ ਕਰ ਰਹੇ ਆ। ਮੈਂ ਹੁਣ ਖਰੜ ਤੋਂ ਆ ਰਿਹਾ ਸੀ ਤਾਂ ਮੈਂ ਦੇਖ ਰਿਹਾ ਸੀ ਕਿ ਲੁਧਿਆਣਾ ਸ਼ੁਰੂ ਹੋਣ ਤੋਂ ਪਹਿਲਾਂ ਤੋਂ ਬੋਰਡ ਲੱਗੇ ਇਹਨਾਂ ਦੇ ਬੜੇ ਬੜੇ, ਤੇ ਇਸ ਚੀਜ਼ ਤੋਂ ਪਤਾ ਲੱਗਦਾ ਕਿ ਜਿਹੜੇ ਲੋਕ ਹੈ ਕਿ ਕਿਸ ਲੈਵਲ ਦੀ ਸਿਆਸਤ ਕਰ ਰਹੇ ਆ, ਕਿ ਜਿਹੜਾ ਹਲਕਾ ਹੈ ਉਹਦੇ ਨਾਲ ਉਹ ਤੋਂ ਬਿਨਾਂ ਵੀ ਇਹਨਾਂ ਨੇ ਹੋਰ ਏਰੀਏ ਵੀ ਆਪਣੇ ਬੋਰਡ ਲਾਏ ਹੋਏ। ਮੈਂ ਬੋਰਡ ਦੇਖ ਕੇ ਆਇਆ ਆਮ ਆਦਮੀ ਪਾਰਟੀ ਦਾ, ਜਿਹਦੇ ਵਿੱਚ ਕੇਜਰੀਵਾਲ ਸਾਹਿਬ ਦੀ ਫੋਟੋ ਹੈ, ਭਗਵੰਤ ਮਾਨ ਸਾਹਿਬ ਦੀ ਫੋਟੋ ਹੈ ਤੇ ਅਮਨ ਕਿਹੜਾ ਉਹ ਅਮਨ ਅਰੋੜੇ ਦੀ ਫੋਟੋ ਹੈ, ਤੇ ਤੁਹਾਡੇ ਕੈਂਡੀਡੇਟ ਦੀ ਫੋਟੋ ਹੀ ਨਹੀਂ ਹੈ ਉਹਦੇ 'ਚ, ਤੇ ਵੋਟ ਮੰਗ ਰਹੇ ਆ ਐਮਐਲਏ ਵਾਸਤੇ। ਤੇ ਐਮਐਲਏ ਨੂੰ ਉਹ ਹੁਣੇ ਨਗਲੈਕਟ ਕਰਿਆ ਹੋਇਆ ਉਹਨਾਂ ਨੇ ਆਪਣੇ ਬੋਰਡਸ ਦੇ ਵਿੱਚ। ਜੇ ਕੱਲ੍ਹ ਨੂੰ ਭੁੱਲ ਭੁਲੇਖੇ, ਵੈਸੇ ਤਾਂ ਇਹ ਜਿੱਤਦੇ ਨਹੀਂ ਕਿਉਂਕਿ ਲੋਕ ਤੰਗ ਆ ਇਹਨਾਂ ਤੋਂ, ਪਰ ਜੇ ਕੱਲ੍ਹ ਨੂੰ ਇਹ ਆ ਜਾਂਦੇ ਆ ਤਾਂ ਜਿਹੜੇ ਐਮਐਲਏ ਦੀ ਫੋਟੋ ਤੱਕ ਨਹੀਂ ਇਹ ਹੁਣ ਯੂਜ਼ ਕਰ ਰਹੇ, ਉਹਨੂੰ ਕਿੱਥੇ ਖੜਨ ਦੇਣਗੇ? ਨੰਬਰ ਸੈਕਿੰਡ, ਮੈਂ ਮਾਲ ਰੋਡ ਵੱਲ ਤੋਂ ਆ ਰਿਹਾ ਸੀ, ਉੱਥੇ ਇਹ ਕੰਪੇਨ ਕਰ ਰਹੇ ਸੀ ਡੋਰ ਟੂ ਡੋਰ ਸ਼ਾਪਸ ਦੇ ਵਿੱਚ, ਜਿਹਦੇ 'ਚ ਮੈਂ ਦੇਖ ਰਿਹਾ ਸੀ ਕਿ ਜਿਹੜਾ ਐਮਐਲਏ ਕੈਂਡੀਡੇਟ ਆ ਉਹਨਾਂ ਦੇ ਨਾਲ ਵੀ ਕਿੰਨੇ ਹੀ ਇੰਨੇ ਲੋਕ ਨਹੀਂ ਸੀ ਜਿੰਨੇ ਉਹਨਾਂ ਦੇ ਨਾਲ ਗਨਮੈਨ ਚੱਲ ਰਹੇ ਹੈ। ਜਿਸ ਬੰਦੇ ਦੇ ਨਾਲ ਐਮਐਲਏ ਜਿੱਤਣ ਤੋਂ ਪਹਿਲਾਂ ਇੰਨੇ ਗਨਮੈਨ ਹੈ ਜੀ, ਜੇ ਉਹ ਜਿੱਤ ਗਿਆ ਤਾਂ ਜਿਹੜਾ ਆਮ ਆਦਮੀ ਹੈ ਬੰਦਾ, ਜਿਹੜਾ ਇੱਕ ਆਮ ਇਨਸਾਨ ਹੈ, ਉਹਨਾਂ ਦੀ ਪਹੁੰਚ ਤੋਂ ਤਾਂ ਇੱਦਾਂ ਦੇ ਲੋਕ ਬੜੀ ਦੂਰ ਹੋ ਜਾਣਗੇ। ਤੇ ਲੁਧਿਆਣੇ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਹੈ, ਪੱਛਮੀ ਇਲਾਕੇ ਦੇ ਜਿਹੜੇ ਹਲਕੇ ਦੇ ਲੋਕ ਹੈ, ਕਿ ਇੱਕ ਇਹੋ ਜਿਹੇ ਬੰਦੇ ਨੂੰ ਇਲੈਕਟ ਕਰਕੇ ਭੇਜੋ ਇੱਥੋਂ ਜਿਹਨੂੰ ਤੁਹਾਨੂੰ ਅਪਰੋਚ ਕਰਨਾ ਆਸਾਨ ਹੋਵੇ ਤੇ ਜਿਹੜਾ ਤੁਹਾਡੀ ਗੱਲ ਹੈ ਜਿਹੜੀ ਉਹ ਬੜੇ ਵਧੀਆ ਤਰੀਕੇ ਨਾਲ ਸੁਣੇ।
ਲੋਕਾਂ ਦਾ ਕਿਸ ਤਰੀਕੇ ਦਾ ਪਿਆਰ ਮਿਲਦਾ ਪਿਆ?
ਲੋਕਾਂ ਦਾ ਮੈਂ ਤੁਹਾਨੂੰ ਦੱਸਿਆ ਜੀ ਕਿ ਸ਼ਖਸੀਅਤ ਨੂੰ ਦੇਖ ਕੇ ਸਾਡਾ ਵੀ thanks ਕਰਿਆ ਕਈ ਜਣਿਆਂ ਨੇ ਤਾਂ ਕਿ ਤੁਸੀਂ ਬਹੁਤ ਵਧੀਆ ਕੈਂਡੀਡੇਟ ਆ ਜਿਹੜਾ ਸਾਨੂੰ ਦਿੱਤਾ, ਸਾਡੇ ਵਿੱਚ ਤੇ ਹੀ ਦਿੱਤਾ, ਇੱਥੇ ਦੇ ਹੀ, ਯਾਨੀ ਕਿ ਇੱਥੇ ਹੀ ਉਹਨਾਂ ਦੀ ਪ੍ਰੈਕਟਿਸ ਹੈ ਲੁਧਿਆਣੇ 'ਚ, ਇਹਨਾਂ ਲੋਕਾਂ ਦੇ ਵਿੱਚ ਤੋਂ ਹੀ ਅਸੀਂ ਜਿਹੜਾ ਹੈ ਉਹ ਕੈਂਡੀਡੇਟ ਦਿੱਤਾ ਹੈ, ਨਹੀਂ ਹੈ ਕੋਈ ਬਾਹਰੋਂ ਲਿਆ ਕੇ ਬੰਦਾ ਦਿੱਤਾ ਜਾਂ ਕੋਈ ਕਰਪਟ ਬੰਦਾ ਦਿੱਤਾ।
ਮੰਤਰੀ ਦੇ ਨਾਲ ਤੁਰੇ ਫਿਰਦੇ ਨੇ, ਉਹਨਾਂ ਨੂੰ ਆਹ ਨਹੀਂ ਪਤਾ ਵਾਲਮੀਕੀ ਮਹੱਲਿਆਂ ਦੇ ਵਿੱਚ ਆ ਕੇ ਵਾਲਮੀਕੀ ਸਮਾਜ ਦਾ ਜਾਂ ਵਾਲਮੀਕੀ ਮਹਾਰਾਜ ਦਾ ਨਾਮ ਲੈਣਾ ਚਾਹੀਦਾ। ਸਾਨੂੰ ਬੜੀ ਸ਼ਰਮ ਆਈ ਕੱਲ ਗੋਪਾਲ ਨਗਰ ਦੇ ਵਿੱਚ ਮੁੱਖ ਮੰਤਰੀ ਮਹਿਮਾਨ ਸਾਹਿਬ ਜਦੋਂ ਆਏ ਨੇ, ਉਹਨਾਂ ਨੇ ਨਾ ਤਾਂ ਵਾਲਮੀਕੀ ਸਮਾਜ ਦੇ ਉਥਾਨ ਬਾਰੇ ਕੋਈ ਗੱਲ ਕੀਤੀ, ਨਾ ਹੀ ਵਾਲਮੀਕੀ ਮਹਾਰਾਜ ਦਾ ਨਾਮ ਲਿਆ, ਨਾ ਜੈਕਾਰਾ ਲਾਇਆ ਕੋਈ। ਸਾਨੂੰ ਦੁੱਖ ਹੈ ਇਸ ਚੀਜ਼ ਦਾ। ਡੋਰ ਟੂ ਡੋਰ ਜਿਹੜਾ ਮਹਾਵੀਰ ਜੈਨ ਕਲੋਨੀ 'ਚ ਹੈ ਔਰ ਇਹਨਾਂ ਦਾ door to door ward number 73, 74, 75 ਤਿੰਨਾਂ ਦੇ ਵਿੱਚ ਸਾਡੀ ਡਿਊਟੀ ਲੱਗੀ, ਅਸੀਂ ਨਿਭਾ ਰਹੇ ਉਸ ਚੀਜ਼ ਨੂੰ।